Tarn Taran ਦੇ ਪੱਟੀ ਦੇ ਇੱਕ ਪਿੰਡ ਹੈ ਪੌਵਾਲ, ਜਿੱਥੇ ਪੁਲਿਸ ਤੇ ਬਦਮਾਸ਼ਾਂ ਵਿੱਚ ਐਨਕਾਊਂਟਰ ਹੋਇਆ। ਦੱਸੇ ਜਾ ਰਹੇ ਨੇ ਪਵਨਦੀਪ ਤੇ ਉਹਦਾ ਸਾਥੀ ਹੈ ਕੋਮਲਦੀਪ, ਜਿਹਦੇ ਵਿੱਚ ਐਨਕਾਊਂਟਰ ਹੋਇਆ, ਜਿਹੜੇ ਫਿਰੌਤੀ ਦਾ ਕੰਮ ਕਰਦੇ ਸੀ। ਫਿਲਹਾਲ ਇਹਦੇ ਚੋਂ ਪਵਨਦੀਪ ਦੇ ਗੋਲੀ ਲੱਗੀ ਹੈ, ਜਿਸ ਨੂੰ Tarn Taran ਤੇ ਪੱਟੀ ਦੇ ਸਿਵਲ ਹਸਪਤਾਲ 'ਚ ਐਡਮਿਟ ਕਰਵਾਇਆ ਗਿਆ। ਤਸਵੀਰਾਂ ਤੁਸੀਂ ਦੇਖੋਗੇ ਕਿ ਇਸ ਵੇਲੇ ਉਹ ਹਸਪਤਾਲ ਹੈ ਜਿੱਥੇ ਉਸ ਨੂੰ ਪਵਨਦੀਪ ਨੂੰ ਜਿਹੜਾ ਇੱਥੇ ਲਿਆਂਦਾ ਗਿਆ ਪੁਲਿਸ ਵੱਲੋਂ ਮੁਕਾਬਲੇ ਤੋਂ ਬਾਅਦ, ਜਦੋਂ ਉਹਨੂੰ ਗੋਲੀ ਲੱਗਦੀ ਹੈ। ਹਾਲਾਂਕਿ ਦੋਵਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇੱਥੋਂ ਦੇ ਜਿਹੜੇ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਜਿਹੜੇ ਨੇ ਫਿਰੌਤੀਆਂ ਦਾ ਕੰਮ ਕਰਦੇ ਸੀ। ਪੁਲਿਸ ਨੇ ਜਦੋਂ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਦੌਰਾਨ ਉਹਨਾਂ ਨੇ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ 'ਚ ਜਿਹੜਾ ਪਵਨਦੀਪ ਨੂੰ ਗੋਲੀ ਲੱਗੀ ਹੈ, ਜਿਹਦੀ ਉਮਰ 18 ਸਾਲ ਹੈ। ਸਾਡੇ ਨਾਲ ਪਵਨਦੀਪ ਦੇ ਮਾਤਾ ਜੀ ਨੇ, ਉਹ ਸਾਡੇ ਨਾਲ ਨੇ। ਕੀ ਕਹਿਣਾ ਚਾਹੋਗੇ, ਬੇਟਾ ਜਿਹੜਾ ਕਿੰਨੀ ਉਮਰ ਸੀ ਤੇ ਕੀ ਕਰਦਾ ਸੀ?
ਸਰ ਜੀ, ਬੇਟੇ ਮੇਰੇ ਦੀ 18 ਸਾਲ ਉਮਰ ਜੇ। ਸਰ ਜੀ, ਕੰਮ ਘਰੇ ਕੰਮ ਕਰਦਾ ਪਿਆ ਸੀ, ਘਰੋਂ ਲੈ ਕੇ ਆਏ ਨੇ। ਕਹਿੰਦੇ ਅਸੀਂ ਆਵੇ 5-10 ਮਿੰਟ ਗੱਲ ਕਰਕੇ ਤੁਹਾਡੇ ਬੇਟੇ ਨੂੰ ਹੁਣੇ ਭੇਜ ਦਿੰਦੇ ਆ। ਤੇ ਸਰ, ਇਹਨਾਂ ਬਾਅਦ ਵਿੱਚ ਇਹਨਾਂ ਸਾਡੇ ਬੇਟੇ ਨੂੰ ਭੇਜਿਆ ਹੀ ਨਹੀਂ ਆ ਘਰ। 9:30 ਵਜੇ ਦਾ ਕੱਲ੍ਹ ਦਾ ਲੈ ਕੇ ਆਏ ਨੇ।
ਸਵੇਰੇ ਲਿਆਏ?
ਹਾਂਜੀ, ਕੱਲ੍ਹ ਸਵੇਰ ਸਵੇਰ ਦੀ ਟਾਈਮ ਆ, ਇਸ ਟਾਈਮ ਸਰ 9:30 ਵਜੇ ਦਾ ਲੈ ਕੇ ਆਏ ਨੇ।
ਤੇ ਪਵਨਦੀਪ ਤੇ ਦਾ ਕੋਮਲਦੀਪ ਨਾਲ ਕੀ ਸੰਬੰਧ ਸੀ?
ਸਰ, ਸਾਨੂੰ ਕੋਈ ਪਤਾ ਨਹੀਂ।
ਕਿੰਨੇ ਬੱਚੇ ਤੁਹਾਡੇ?
ਸਰ, ਮੇਰੇ ਦੋ ਬੇਟੇ ਨੇ।
ਅੱਛਾ, ਤੇ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਹੈ ਰਾਤੀ ਦੇਰ ਰਾਤ, ਕੱਲ ਦੇਰ ਰਾਤ, ਤੇ ਜਵਾਬ ਦੇ ਵਿੱਚ ਇਹਨਾਂ ਨੇ ਜਿਹੜੀ ਹੈ ਪੁਲਿਸ ਨੇ ਜੋ ਗੋਲੀ ਚਲਾਈ ਤੇ ਪਵਨਦੀਪ ਦੇ ਗੋਲੀ ਵੱਜੀ।
ਹਾਂਜੀ।
ਪਵਨਦੀਪ ਦੇ ਗੋਲੀ ਵੱਜੀ?
ਨਹੀਂ ਸਰ, 9:30 ਵਜੇ ਲੈ ਕੇ ਆਏ ਘਰੋਂ ਤੇ ਫਿਰ ਰਾਤ ਕਿਵੇਂ ਇਹਨਾਂ ਨੇ ਐਨਕਾਊਂਟਰ ਕਰਤਾ ਵਾ? ਫਿਰ ਇਹਨਾਂ ਆਪ ਐਨਕਾਊਂਟਰ ਸਰ ਕਰਵਾਇਆ ਹੋਊਗਾ।
ਪਵਨਦੀਪ ਦੇ ਗੋਲੀ ਵੱਜੀ ਹੈ?
ਨਹੀਂ ਸਰ, ਘਰੋਂ ਚੰਗੇ ਭਲੇ ਨੂੰ ਲੈ ਕੇ ਆਏ, ਕੰਮ ਕਰਦੇ ਨੂੰ ਲੈ ਕੇ। ਸਰ, ਜਿਹਦੇ ਗੋਲੀ ਲੱਗੀ ਉਹ ਕੰਮ ਕਰੂਗਾ ਬੱਚਾ? ਤੁਸੀਂ ਆਪ ਸਿਆਣੇ ਜੇ।
ਹੁਣ ਕਿੱਥੇ ਆ ਪਵਨ?
ਫਿਰ ਸਰ, ਇਹਨਾਂ ਨੇ ਆਵੇ ਹਸਪੀਟਲ ਦਾਖਲ ਕਰਾਇਆ ਉਹਨੂੰ। ਸਾਨੂੰ ਹੁਣ ਇਹਨਾਂ ਫੋਨ ਕੀਤਾ, ਕਹਿੰਦੇ ਤੁਹਾਡਾ ਬੇਟਾ ਦਾਖਲ ਹੈ। ਹੁਣ ਸਰ ਸਾਨੂੰ ਮਿਲਣ ਨਹੀਂ ਦੇਣ ਡਏ। ਸਰ, ਜਿਹਦੇ ਗੋਲੀ ਲੱਗੀ ਹੋਵੇ ਉਹ ਕੰਮ ਕਰੂਗਾ? ਇਹ ਕੰਮ ਕਰਦੇ ਨੂੰ ਸਰ ਲੈ ਕੇ ਆਏ ਨੇ ਘਰੋਂ।
ਅੱਛਾ, ਪਵਨ ਕਰਦਾ ਕੀ ਹੈ?
ਸਰ, ਆਪਣੇ ਡੈਡੀ ਨਾਲ ਉਹ ਕੰਮ ਕਰਾਉਂਦਾ ਜੇ, ਰੰਗ ਗੱਡੀਆਂ ਨੂੰ ਕਰਦੇ ਰੰਗ, ਤੇ ਕੱਲ ਟਰਾਲੀ ਕਰਨ ਡਏ ਪਿੰਡ ਸਰ।
ਪ੍ਰਭ ਦਾਸੂਵਾਲ ਦਾ ਇੱਕ ਨਾਮ ਆ ਰਿਹਾ, ਉਹਦੇ ਸਬੰਧ ਚ ਸੀ, ਲਿੰਕ ਚ ਸੀ ਕਿ?
ਸਰ, ਸਾਨੂੰ ਕੋਈ ਪਤਾ ਨਹੀਂ ਸਾਨੂੰ ਇਹ।
ਤੁਸੀਂ ਪੇਰੈਂਟਸ ਹੋ?
ਹਾਂਜੀ ਸਰ, ਸਾਨੂੰ ਨਹੀਂ ਸਰ, ਸਾਨੂੰ ਕੋਈ ਇਸ ਬਾਰੇ ਪਤਾ ਨਹੀਂ ਜੇ ਅਸੀਂ ਕਿਉਂ ਕਿਵੇਂ ਕਿ ਇਲਜ਼ਾਮ ਕਿਸੇ ਤੇ ਲਾ ਦਈਏ, ਸਾਨੂੰ ਕੋਈ ਪਤਾ ਨਹੀਂ ਸਰ।
ਮਾਤਾ ਪਿਤਾ ਤੁਹਾਨੂੰ ਪਤਾ ਨਹੀਂ? ਤੁਸੀਂ ਹੁਣ ਮਿਲੇ ਹੋ ਪਵਨ?
ਨਹੀਂ ਸਰ, ਇਹਨਾਂ ਸਾਨੂੰ ਮਿਲਣ ਨਹੀਂ ਦਿੱਤਾ ਅਜੇ।
ਅੱਛਾ, ਕਿੱਥੇ ਐਡਮਿਟ ਕਿੱਥੇ ਹੈ, ਉੱਪਰ ਹੈ ਜਾਂ ਥੱਲੇ?
ਹਾਂਜੀ। ਹਾਂਜੀ, ਉੱਪਰ ਸਰ।
ਤੁਸੀਂ ਦੇਖੋਗੇ ਕਿ ਤਸਵੀਰਾਂ। ਤੁਹਾਡਾ ਕੀ ਨਾਮ ਹੈ?
ਸਰ ਜੀ, ਅਮਰਜੀਤ ਕੌਰ।
ਅਮਰਜੀਤ ਕੌਰ ਨੇ, ਜਿਹੜੇ ਪਵਨ ਦੇ ਮਦਰ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਪਵਨ ਨੂੰ ਸਵੇਰੇ 9:30 ਵਜੇ ਘਰੋਂ ਚੁੱਕ ਕੇ ਲਿਆਈ ਹੈ ਪੁਲਿਸ, ਲੇਕਿਨ ਦੂਸਰੀ ਤਰਫ ਪੁਲਿਸ ਦਾ ਦਾਅਵਾ ਹੈ ਕਿ ਰਾਤੀ ਪੁਲਿਸ ਮੁਕਾਬਲੇ 'ਚ ਪਵਨ ਦੇ ਗੋਲੀ ਵੱਜੀ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਇਸ ਵੇਲੇ ਉਸ ਵਾਰਡ ਦੀਆਂ, ਉਸ ਹਸਪੀਟਲ ਦੀਆਂ, ਜਿੱਥੇ ਦੇਰ ਰਾਤ ਪਵਨ ਨੂੰ ਇੱਥੇ ਲਿਆਂਦਾ ਗਿਆ ਜਦੋਂ ਉਸਦੇ ਗਨ ਸ਼ਾਟ ਹੁੰਦਾ ਹੈ ਪੁਲਿਸ ਮੁਕਾਬਲੇ ਦੇ ਵਿੱਚ। Tarn Taran ਦੇ ਵਿੱਚ ਲਗਾਤਾਰ ਫਿਰੌਤੀ ਦੀ ਕਾਲਸ ਆ ਰਹੀਆਂ ਸੀ ਇੱਥੋਂ ਦੇ ਬਿਜ਼ਨਸਮੈਨ ਨੂੰ, ਵਪਾਰੀਆਂ ਨੂੰ। ਲਗਾਤਾਰ ਉਹਨਾਂ ਕੋਲ ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀ।
ਕਈ ਇਸ ਦੌਰਾਨ ਜਿਹੜੇ ਨੇ ਮੁਕੱਦਮੇ ਦਰਜ ਹੁੰਦੇ ਨੇ, ਕਈ ਜਗ੍ਹਾ ਗੋਲੀ ਚੱਲਣ ਦੀ ਵਾਰਦਾਤਾਂ ਵੀ ਹੁੰਦੀਆਂ ਨੇ। ਇਸ ਦੌਰਾਨ ਇੱਕ ਇਨਫੋਰਮੇਸ਼ਨ ਆਂਦੀ ਹੈ, ਪੁਲਿਸ ਦਾ ਦਾਅਵਾ ਹੈ ਕਿ ਕੋਮਲਦੀਪ ਤੇ ਪਵਨਦੀਪ ਜਿਹੜੇ ਨੇ ਦੋਵੇਂ ਕਿੱਥੇ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਨੇ ਪਿੰਡ ਭਾਊਵਾਲ, ਜਿਹੜਾ ਇੱਕ ਮੰਡ ਖੇਤਰ ਦਾ ਇਲਾਕਾ ਹੈ, ਜਿੱਥੇ ਪੁਲਿਸ ਜਦੋਂ ਪਿੱਛਾ ਕਰਦੀ ਹੈ ਤੇ ਦੋਵੇਂ ਗੋਲੀਆਂ ਚਲਾਉਂਦੇ ਨੇ। ਪੁਲਿਸ ਜਦੋਂ ਜਵਾਬੀ ਫਾਇਰਿੰਗ ਕਰਦੀ ਹੈ ਤੇ ਪਵਨਦੀਪ ਦੇ ਗੋਲੀ ਵੱਜਦੀ ਹੈ। ਹਾਲਾਂਕਿ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਵਾਂ ਕੋਲੋਂ ਇੱਕ ਗਲੋਕ ਪਿਸਟਲ ਤੇ ਇੱਕ 30 ਬੋਰ ਪਿਸਟਲ ਮਿਲਣ ਦਾ ਪੁਲਿਸ ਦਾਅਵਾ ਕਰ ਰਹੀ ਹੈ। ਹੁਣ ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਹਾਂ ਉਸ ਹਸਪੀਟਲ ਦੀਆਂ ਜਿੱਥੇ ਇਸ ਵੇਲੇ ਪਵਨਦੀਪ ਜਿਹੜਾ ਐਡਮਿਟ ਹੈ, ਜਿਹੜਾ Tarn Taran ਦੇ ਪਿੰਡ ਭਿੱਖੀਵਿੰਡ ਦਾ ਰਹਿਣ ਵਾਲਾ ਹੈ, ਜਿਹੜਾ Tarn Taran ਦੇ ਪੱਟੀ ਹਸਪੀਟਲ ਦੇ ਵਿੱਚ ਵਾਰਡ ਨੰਬਰ 3 ਦੇ ਵਿੱਚ ਐਡਮਿਟ ਹੈ। ਰਾਤੀ ਉਹਨੂੰ ਇੱਥੇ ਲਿਆਇਆ ਗਿਆ ਸੀ। ਤੁਸੀਂ ਦੇਖੋਗੇ ਕਿ ਇਸ ਵੇਲੇ ਇਸ ਹਸਪੀਟਲ ਦੇ ਵਿੱਚ ਉਸ ਵਾਰਡ ਦੇ ਵਿੱਚ ਪਰਦਾ ਲਗਾਇਆ ਗਿਆ ਪੁਲਿਸ ਵੱਲੋਂ। ਮੀਡੀਆ ਨੂੰ ਅੰਦਰ ਜਾਣ ਤੋਂ ਮਨਾਹੀ ਕੀਤੀ ਗਈ, ਬੰਦ ਕੀਤਾ ਗਿਆ, ਮੀਡੀਆ ਤੋਂ ਦੂਰੀ ਬਣਾਇਆ ਗਿਆ। ਹਾਲਾਂਕਿ ਪੁਲਿਸ ਜਿਹੜੀ ਦਾਅਵਾ ਕਰ ਰਹੀ ਹੈ ਕਿ ਉਸਦੇ ਗੋਲੀ ਵੱਜੀ ਗੋਡੇ 'ਚ, ਲੇਕਿਨ ਦੂਸਰੀ ਤਰਫ ਜਿਹੜਾ ਪਰਿਵਾਰ ਦਾਅਵਾ ਕਰ ਰਿਹਾ ਹੈ ਕਿ ਸਵੇਰੇ 9:30 ਵਜੇ ਪਵਨਦੀਪ ਨੂੰ ਘਰੋਂ ਲਿਆਇਆ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਨੇ ਝੂਠਾ ਮੁਕਾਬਲਾ ਬਣਾਇਆ। ਲੇਕਿਨ ਸੱਚ ਕੀ ਹੈ, ਇਨਵੈਸਟੀਗੇਸ਼ਨ ਦਾ ਵਿਸ਼ੇ ਹੈ। ਲੇਕਿਨ ਤੁਸੀਂ ਤਸਵੀਰਾਂ ਦੇਖੋਗੇ ਕਿ ਇਸ ਵੇਲੇ ਇਸ ਵਾਰਡ ਨੰਬਰ 3 ਦੇ ਵਿੱਚ ਜਿਹੜਾ ਪਵਨਦੀਪ ਐਡਮਿਟ ਹੈ, ਉਹਦਾ ਦੂਸਰਾ ਸਾਥੀ ਕੋਮਲਦੀਪ ਜਿਹੜਾ ਹੈ ਪੁਲਿਸ ਹਿਰਾਸਤ 'ਚ ਹੈ, ਗ੍ਰਿਫਤ 'ਚ ਹੈ। ਦੋਵਾਂ ਕੋਲੋਂ ਪਿਸਟਲ ਬਰਾਮਦ ਹੋਈਆਂ। ਆਰੋਪ ਹੈ ਕਿ ਦੋਵੇਂ ਫਿਰੌਤੀਆਂ ਦਾ ਕੰਮ ਕਰਦੇ ਸੀ ਪ੍ਰਭ ਦਾਸੂਵਾਲ ਨਾਂ ਦੇ ਗੈਂਗਸਟਰ ਵਾਸਤੇ। ਫਿਲਹਾਲ ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਦੱਸ ਦਈਏ ਕਿ Tarn Taran 'ਚ ਕਈ ਮਾਮਲੇ ਸਾਹਮਣੇ ਆਏ ਨੇ ਜਿਹਦੇ ਵਿੱਚ ਫਿਰੌਤੀਆਂ ਦੀ ਕਾਲਸ ਜਿਹੜੀਆਂ ਨੇ ਇੱਥੋਂ ਦੇ ਬਿਜ਼ਨਸਮੈਨਸ ਨੂੰ ਆਉਂਦੀਆਂ ਨੇ ਸੀ, ਚਾਹੇ ਉਹ ਕੱਪੜਾ ਵਪਾਰੀ ਹੈ, ਚਾਹੇ ਉਹ ਕੋਈ ਸੁਨਿਆਰਾ ਹੈ। ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਏ ਨੇ। ਕਈ ਮਾਮਲੇ ਇਹ ਵੀ ਆਏ ਨੇ ਕਿ ਜਿਨ੍ਹਾਂ ਦੇ ਵਿੱਚ ਫਿਰੌਤੀ ਨਾ ਦੇਣ ਤੇ ਉਹਨਾਂ ਦੇ ਘਰਾਂ 'ਚ ਫਾਇਰਿੰਗ ਕੀਤੀ ਗਈ। ਪੁਲਿਸ ਨੇ ਕਈ ਇਸ ਤਰ੍ਹਾਂ ਦੇ ਕੇਸ ਦਰਜ ਕੀਤੇ ਗਏ ਸੀ। ਇੱਕ ਇਨਪੁਟ ਸੀ ਕਿ ਇਸ ਤਰ੍ਹਾਂ ਦੇ ਕੁਝ ਸ਼ਖਸ ਜਿਹੜੇ ਨੇ ਰਾਤੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਪੱਟੀ ਹਲਕੇ 'ਚ ਘੁੰਮਦੇ ਪਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਨਾਕੇਬੰਦੀ ਕੀਤੀ, ਦੋਵੇਂ ਗੈਂਗਸਟਰਸ ਦਾ ਪਿੱਛਾ ਕੀਤਾ ਤੇ ਜਦੋਂ ਪੁਲਿਸ ਪਿੱਛਾ ਕਰ ਰਹੀ ਸੀ ਤੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ। ਜਵਾਬੀ ਫਾਇਰਿੰਗ 'ਚ ਪਵਨਦੀਪ ਦੇ ਗੋਡੇ 'ਚ ਗੋਲੀ ਵੱਜਦੀ ਹੈ ਤੇ ਉਹ ਜ਼ਖਮੀ ਹੋ ਜਾਂਦਾ ਹੈ।